ਜੀ ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਇਸ ਵਾਲੀ ਵੀਡੀਓ ਦੇ ਵਿੱਚ ਅੱਜ ਦੇ ਟੌਪ ਦੇ ਟੂਰਨਾਮੈਂਟ ਦੱਸਾਂਗੇ, ਅੱਜ ਕਿੱਥੇ ਸਿਰਾ ਲੱਗਣਾ, ਕਿੱਥੇ ਵੱਡੇ ਸ਼ੋਅ ਮੈਚ, ਜਾਣੀ ਕਿ ਦੋ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਂਦੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਮੇਰੇ ਵੀਰੋ, ਅੱਜ ਮਹਿਰਾਨਾ ਦੇ ਵਿੱਚ ਵੱਡਾ ਟੂਰਨਾਮੈਂਟ ਕਰਵਾਇਆ ਜਾਣਾ, ਜਿੱਥੇ ਸ਼ੋਅ ਮੈਚ ਟੌਪ ਦਾ ਹੋਣ ਜਾ ਰਿਹਾ। ਇੱਕ ਪਾਸੇ ਮੇਰੇ ਵੀਰੋ ਭਾਈ ਲੱਧੂ ਦੀ ਪ੍ਰੀਤ ਲੱਧੂ ਹੁਣਿਆਂ ਦੀ ਟੀਮ ਖੇਡੂਗੀ ਤੇ ਦੂਜੇ ਪਾਸੇ ਮਾਛੀਵਾੜਾ ਸਾਹਿਬ ਦੇ ਜੋ ਹੈ ਵੱਡੀ ਟੀਮ ਇਹਨਾਂ ਦੀ ਬਾਨੀ ਆ। ਵੱਡਾ ਸ਼ੋਅ ਮੈਚ ਇਹਨਾਂ ਦੇ ਦਰਮਿਆਨ ਹੋਣਾ ਮੇਰੇ ਵੀਰੋ, ਅੱਜ ਟੌਪ ਦਾ ਮੈਚ ਇਹ ਵੀ ਤੁਹਾਨੂੰ ਅੱਜ ਦੇਖਣ ਨੂੰ ਮਿਲਣਾ। ਇਸ ਤੋਂ ਅੱਗੇ ਅੱਜ ਮੇਰੇ ਵੀਰੋ ਵੱਡਾ ਕੱਪ ਮੋਠਿਆਂ ਵਾਲਾ ਦੇ ਵਿੱਚ ਵੱਡਾ ਸ਼ੋਅ ਮੈਚ ਗੋਪੀ ਫਰੰਦੀਪੁਰੀਏ ਦੀ ਟੀਮ ਤੇ ਸੁਰ ਸਿੰਘ ਦੀ ਟੀਮ ਦੇ ਦਰਮਿਆਨ ਵੱਡਾ ਇੱਥੇ ਵੀ ਮੇਰੇ ਵੀਰੋ ਅੱਜ ਸ਼ੋਅ ਮੈਚ ਦੇਖਣ ਨੂੰ ਮਿਲਣਾ। ਗੋਪੀ ਹੁਣੀ ਟੌਪ ਟੌਪ ਦੇ ਖਿਡਾਰੀ ਅੱਜ ਇੱਥੇ ਵੀ ਇਸ ਸ਼ੋਅ ਮੈਚ ਦੇ ਵਿੱਚ ਵੀ ਹਿੱਸਾ ਲੈਣਗੇ, ਟੌਪ ਦੇ ਖਿਡਾਰੀਆਂ ਨੇ ਖੇਡਣਾ। ਇਹ ਵੀ ਅੱਜ ਦੇ ਦਿਨ ਦਾ ਤਕੜਾ ਸ਼ੋਅ ਮੈਚ ਆ ਮੇਰੇ ਵੀਰੋ। ਬਾਕੀ ਇਹ ਦੋ ਟੂਰਨਾਮੈਂਟ ਅੱਜ ਦੇ ਦਿਨ ਦੇ ਦੱਸਣੇ ਸੀਗੇ। ਹਰਿਆਣੇ 'ਚ ਵੀ ਅੱਜ ਮੈਚ ਆ, ਉਹਦਾ ਜੋ ਹੈ ਪੋਸਟਰ ਨਹੀਂ ਸੀਗਾ, ਉੱਥੇ ਵੀ ਓਪਨ ਦੇ ਮੈਚ ਆ। ਬਾਕੀ ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਹੁਣ ਤੁਹਾਨੂੰ ਵੀ ਪਤਾ ਗਰਮੀ ਦਾ ਸੀਜ਼ਨ ਆ, ਬਾਹਰ ਹੀ ਖੇਡਣਾ ਸਾਰੇ ਟੌਪ ਦੇ ਖਿਡਾਰੀਆਂ ਨੇ। ਕੱਲ ਨੂੰ ਟੂਰਨਾਮੈਂਟ ਆ ਮੇਰੇ ਖਿਆਲ ਨਾਲ ਆਸਟ੍ਰੇਲੀਆ 'ਚ, ਉਹਦੀ ਵੀ ਅਪਡੇਟ ਜ਼ਰੂਰ ਦੇਣ ਦੀ ਕੋਸ਼ਿਸ਼ ਕਰਾਂਗੇ ਨਵੀਂ ਵੀਡੀਓ ਦੇ ਵਿੱਚ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ ਸਾਰੇ ਭਰਾ। ਧੰਨਵਾਦ।